ਸਤਿ ਸ੍ਰੀ ਅਕਾਲ ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ 5 ਮਾਰਚ ਦਾ ਧਰਨਾ ਜਿਹੜਾ ਚੰਡੀਗੜ੍ਹ ਰੱਖਿਆ ਸੀਗਾ ਉਹਦਿਆਂ ਪਿਆਰੀਆਂ ਤੁਸੀਂ ਕੀਤੀਆਂ ਹੋਈਆਂ ਨੇ ਪੰਜਾਬ ਸਰਕਾਰ ਨੇ ਉਸ ਧਰਨੇ ਨੂੰ ਰੋਕਣ ਦੀ ਖਾਤਰ ਲਗਾਤਾਰ ਛਾਪੇ ਮਾਰੀ ਤੇ ਨਾਕੇ ਲਾਉਣ ਦਾ ਪ੍ਰਬੰਧ ਕੀਤਾ ਹੋਇਆ ਹੈ ਇਹਨਾਂ ਹਾਲਤਾਂ ਦੇ ਵਿੱਚ ਤੁਸੀਂ ਕੱਲ ਨੂੰ ਪੂਰੇ ਜੋਰ ਨਾਲ ਬਾਹਰ ਆਉਣਾ ਹੈ ਜਿਹੜੀਆਂ ਵੱਡੀਆਂ ਸੜਕਾਂ ਨੇ ਮੇਨ ਸੜਕਾਂ ਉਹਨਾਂ ਰਸਤਿਆਂ ਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ ਜੇ ਸਰਕਾਰ ਜਾਂ ਪ੍ਰਸ਼ਾਸਨ ਪੁਲਿਸ ਕੋਈ ਅਸਿਆਸੀ ਨੂੰ ਕਿਤੇ ਨਾਕਾ ਲਾ ਕੇ ਰੋਕਦਾ ਹੈ ਤਾਂ ਉਹ ਨਾਕੇ ਤੋਂ ਪਿੱਛੇ ਰਹਿ ਕੇ ਕਿਸੇ ਖਾਲੀ ਥਾਂ ਤੇ ਸੜਕ 'ਤੇ ਰੁਕਣੀ ਕਿਸੇ ਖਾਲੀ ਥਾਂ ਤੇ ਬੈਠਣਾ ਹੈ ਸੜਕ ਛੱਡ ਕੇ ਬੈਠਣਾ ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ 34 ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਇਹ ਛੜਬਾ ਰੋਕਦੇ ਨੇ ਇਹ ਦੇਲਾ ਰੋਕਦੇ ਨੇ ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੇ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਛੱਡੀ ਹੈ ਐਸੀ ਅਸੀਂ ਜ਼ੋਰਦਾਰ ਨੰਦਿਆ ਕਰਦੇ ਤੁਸੀਂ ਕੱਲ ਨੂੰ ਇਹ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਨਾ ਕੌਮੀ ਸ਼ਾਹ ਮਾਰਕਾ ਤੇ ਰਾਸ਼ਟਰੀ ਛੜਕਾ ਤੇ ਜਨਜੀਤੀ ਰੋੜਾ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਤੇ ਕੱਲ ਸ਼ਾਮ ਨੂੰ ਸੋਨੂੰ ਅਗਲੇ ਜਿਹੜਾ ਪ੍ਰੋਗਰਾਮ ਹੋਊਗਾ ਉਹlever ਦੱਸਿਆ ਜਾਣਾ ਕਿ ਕਿ ਸਾਥੀਆਂ ਨਾਲ ਰਹਿ ਕਰਨੀਆਂ ਜੇ ਬਾਤੀ ਹੈ ਉਹ ਰਹਿ ਕਰਕੇ ਅਸੀਂ ਤੁਹਾਨੂੰ ਦੱਸਾਂਗੇ ਇਹ ਫੈਸਲਾ ਸੀ ਕੁਝ ਸਾਥੀਆਂ ਨਾਲ ਰਹਿ ਕਰਕੇ ਚਿੱਤ ਹੈ ਕਿਸੇ ਵੀ ਜਗ੍ਹਾ ਤੇ ਟਕਰਾਰ ਲੈਣ ਦੀ ਸਾਡੀ ਕੋਈ ਪਹੁੰਚ ਨਹੀਂ ਬੇਲੜਾ ਟੁਕੜਾ ਟਕਰਾਰ ਕਿਸੇ ਵੀ ਸਾਥੀ ਵੱਲੋਂ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੇ ਇਹ ਬੇਨਤੀ ਹੈ ਤੁਹਾਨੂੰ ਤੇ ਬੰਦ ਤੋਂ ਬੰਦ ਗਿਣਤੀ ਛੜਕਾਂ ਤੇ ਲੈ ਕੇ ਆਓ ਆਪਣਾ ਪ੍ਰੋਗਰਾਮ ਸਾਫਲਾ ਤੇ ਅਗਲੇ ਐਕਸ਼ਨ ਦਾ ਨਾਰ ਕੱਲ ਨੂੰ ਸ਼ਾਮ ਤੱਕ ਉਥੇ ਦੱਸਿਆ ਜਾਊਗਾ ਕਿ ਅਗਲਾ ਚਨਕੀ ਹੋਣਾ ਤੇ ਕਦੋਂ ਹੋਣਾ ਹੈ ਵਿਚਾਰ ਚਰਚਾ ਕਰਕੇ ਦੱਸਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ